ਇੱਕ ਨਵੀਂ ਰੈਂਟਲ ਰਿਪੋਰਟ ਦਰਸਾਉਂਦੀ ਹੈ ਕਿ ਵੈਨਕੂਵਰਿਸਟ ਟੋਰਾਂਟੋ ਤੇ ਮੌਂਟਰੀਅਲ ਦੇ ਵਿੱਚ ਆਪਣੇ ਹਮਰੁਤਬਾ ਦੇ ਮੁਕਾਬਲੇ ਕਿਰਾਏ ਦੇ ਆਪਣੇ ਤਨਖਾਹ ਦਾ ਕਾਫੀ ਜ਼ਿਆਦਾ ਭੁਗਤਾਨ ਕਰ ਰਹੇ ਨੇ। ਰਾਇਲ ਲੇਪੇਜ ਦੀ ਰਿਪੋਰਟ ਸੁਝਾਅ ਦਿੰਦੀ ਹੈ ਕਿ ਵੈਨਕੂਵਰ ਕੈਨੇਡਾ ਦੀ ਸਭ ਤੋਂ ਮਹਿੰਗੀ ਰੀਅਲ ਏਸਟੇਟ ਮਾਰਕੀਟ ਦੇ ਵਿੱਚ ਕਿਰਾਏਦਾਰਾਂ ਦੇ ਵਿੱਚੋਂ ਸਤਾਈ ਫੀਸਦੀ ਆਪਣੀ ਕੁੱਲ ਆਮਦਨ ਦਾ ਅੱਧੇ ਤੋਂ ਵੱਧ ਕਿਰਾਏ ਦੇ ਖਰਚਿਆਂ ਤੇ ਲਗਾ ਰਹੇ ਨੇ। ਸੋਲਾਂ ਫੀਸਦੀ ਦੀ ਰਾਸ਼ਟਰੀ ਔਸਤ ਤੋਂ ਬਹੁਤ ਉੱਪਰ ਤੇ ਟੋਰਾਂਟੋ ਦੇ ਵਿੱਚ ਉੱਨੀ ਫੀਸਦੀ ਤੇ ਮੌਂਟਰੀਅਲ ਦਸ ਫੀਸਦੀ ਦੇ ਵਿੱਚ ਕਿਰਾਏਦਾਰਾਂ ਨਾਲੋਂ ਵੱਧ ਹੈ। ਇੱਕ ਆਨਲਾਈਨ ਕਿਰਾਏ ਦੇ ਪਲੇਟਫਾਰਮ ਲਿਵ ਡਾਟ ਰੈਂਟ ਦੇ ਅਪ੍ਰੈਲ ਦੇ ਅੰਕੜਿਆਂ ਨੇ ਵੈਨਕੂਵਰ ਦੇ ਕਿਰਾਏਦਾਰਾਂ ਦੇ ਲਈ ਗਿਣਤੀ ਹੋਰ ਵੀ ਉੱਚੀ ਰੱਖੀ, ਜੋ ਸੁਝਾਅ ਦਿੰਦੇ ਨੇ ਕਿ ਕੁਝ ਆਪਣੀ ਮਹੀਨਾਵਾਰ ਤਨਖਾਹ ਦਾ ਸੱਠ ਫੀਸਦੀ ਤੋਂ ਵੱਧ ਭੁਗਤਾਨ ਕਰਦੇ ਨੇ। ਇਹ ਬੀ ਸੀ ਤੋਂ ਸਿਫਾਰਿਸ਼ ਕੀਤੇ ਤੀਹ ਫੀਸਦੀ ਕਿਰਾਇਆ ਤੋਂ ਆਮਦਨ ਅਨੁਪਾਤ ਤੋਂ ਦੁੱਗਣਾ ਹੈ ਅਤੇ ਫਿਰ ਵੀ ਵੈਨਕੂਵਰ ਦੀਆਂ ਤਨਖਾਹਾਂ ਜਿਹੜੀਆਂ ਨੇ ਉਹ ਰਫ਼ਤਾਰ ਨਹੀਂ ਫੜ ਰਹੀਆਂ। ਉਦਾਹਰਨ ਦੇ ਲਈ ਦੋ ਹਜ਼ਾਰ ਇੱਕੀ ਦੀ ਮਰਦਮਸ਼ੁਮਾਰੀ ਦੇ ਅਨੁਸਾਰ ਮੈਟਰੋ ਦੇ ਵਿੱਚ ਔਸਤ ਘਰੇਲੂ ਆਮਦਨ ਡਾਲਰ ਨੱਬੇ ਹਜ਼ਾਰ ਸੀ, ਟੋਰਾਂਟੋ ਦੇ ਵਿੱਚ ਇਹ ਡਾਲਰ ਸਤਾਨਵੇਂ ਹਜ਼ਾਰ ਸੀ। ਰਾਇਲ ਲੇਪੇਜ ਦੀ ਰਿਪੋਰਟ ਕਹਿੰਦੀ ਹੈ ਕਿ ਇਹ ਸਿਰਫ ਵੈਨਕੂਵਰ ਨਹੀਂ ਹੈ। ਬੀ ਸੀ ਦੇ ਵਿੱਚ ਤੇਈ ਫੀਸਦੀ ਕਿਰਾਏਦਾਰ ਆਪਣੀ ਤਨਖਾਹ ਦਾ ਤੀਹ ਫੀਸਦੀ ਤੱਕ ਕਿਰਾਏ ਤੇ ਖਰਚ ਕਰ ਰਹੇ ਨੇ, ਜਦਕਿ ਬਿਆਲੀ ਫੀਸਦੀ ਆਪਣੀ ਕੁੱਲ ਆਮਦਨ ਦਾ ਪੰਜਾਹ ਫੀਸਦੀ ਤੱਕ ਕਿਰਾਏ ਤੇ ਖਰਚ ਕਰ ਰਹੇ ਨੇ, ਜਿਸ ਦੇ ਨਾਲ ਜੀਵਨ ਦੀ ਉੱਚ ਕੀਮਤ ਲਈ ਥੋੜਾ ਕੁਝ ਹੀ ਬਚਿਆ ਹੈ। ਬੀ ਸੀ ਵਿੱਚ ਸਰਵੇਖਣ ਕੀਤੇ ਗਏ ਲੋਕਾਂ ਵਿੱਚੋਂ ਸਿਰਫ ਸਤਾਈ ਫੀਸਦੀ ਨੇ ਕਿਹਾ ਕਿ ਉਹ ਅਗਲੇ ਦੋ ਸਾਲਾਂ ਵਿੱਚ ਘਰ ਖਰੀਦਣ ਦੀ ਯੋਜਨਾ ਬਣਾ ਰਹੇ ਨੇ, ਜਦਕਿ ਬਵੰਜਾ ਫੀਸਦੀ ਨੇ ਕਿਹਾ ਹੈ ਕਿ ਉਹ ਨਹੀਂ ਕਰਨਗੇ। ਸਰਵੇਖਣ ਦੇ ਲਈ ਹਿੱਲ ਤੇ ਨੋਲਟਨ ਨੇ ਪੰਦਰਾਂ ਸੌ ਛੇ ਕੈਨੇਡੀਅਨ ਬਾਲਗਾਂ ਦਾ ਸਰਵੇਖਣ ਕਰਨ ਦੇ ਲਈ ਲੇਜਰ ਓਪੀਨੀਅਨ ਆਨਲਾਈਨ ਪੈਨਲ ਦੀ ਵਰਤੋਂ ਕੀਤੀ, ਜੋ ਆਪਣੀ ਪ੍ਰਾਇਮਰੀ ਰਿਹਾਇਸ਼ ਕਿਰਾਏ ਤੇ ਲੈਂਦੇ ਨੇ। ਇਹ ਸਰਵੇਖਣ ਸੱਤ ਤੇ ਦਸ ਜੂਨ ਦੇ ਵਿਚਕਾਰ ਪੂਰਾ ਕੀਤਾ ਗਿਆ ਸੀ ਤੇ ਇਸ ਦੇ ਵਿੱਚ ਵੀਹ ਵਿੱਚੋਂ ਉੱਨੀ ਵਾਰ ਪਲੱਸ ਜਾਂ ਘੱਟੋ-ਘੱਟ ਤਿੰਨ ਫੀਸਦੀ ਅੰਕਾਂ ਦੀ ਗਲਤੀ ਦਾ ਸੰਭਾਵਿਤ ਅੰਤਰ ਹੈ। ਅਮੀਰ ਦੇਸ਼ਾਂ ਦੇ ਰਿਹਾਇਸ਼ ਦੀ ਸਮਰੱਥਾ ਬਾਰੇ ਤਾਜ਼ਾ ਸਰਵੇ ਦੇ ਮੁਤਾਬਕ ਲੰਮੇ ਸਮੇਂ ਤੋਂ ਚੱਲ ਰਹੀ ਰਿਪੋਰਟ ਦੇ ਅਨੁਸਾਰ ਵੈਨਕੂਵਰ ਦੁਨੀਆ ਵਿੱਚ ਰਹਿਣ ਦੇ ਲਈ ਸਭ ਤੋਂ ਕਿਫਾਇਤੀ ਸਥਾਨਾਂ ਦੇ ਵਿੱਚੋਂ ਇੱਕ ਹੈ। ਦੋ ਹਜ਼ਾਰ ਚੌਵੀ ਦੀ ਡੈਮੋਗ੍ਰਾਫੀਆ ਇੰਟਰਨੈਸ਼ਨਲ ਹਾਊਸਿੰਗ ਅਫੋਰਡੇਬਿਲਟੀ ਰਿਪੋਰਟ ਦੇ ਅਨੁਸਾਰ ਵੈਨਕੂਵਰ ਹਾਂਗਕਾਂਗ ਤੇ ਸਿਡਨੀ ਆਸਟ੍ਰੇਲੀਆ ਆਸਟ੍ਰੇਲੀਆ ਤੋਂ ਬਾਅਦ ਤੀਜਾ ਸਭ ਤੋਂ ਘੱਟ ਕਿਫਾਇਤੀ ਹਾਊਸਿੰਗ ਮਾਰਕੀਟ ਸੀ। ਰਿਪੋਰਟ ਅਨੁਸਾਰ ਵੈਨਕੂਵਰ ਪਿਛਲੇ ਸੋਲਾਂ ਸਾਲਾਂ ਦੇ ਵਿੱਚੋਂ ਹਰੇਕ ਲਈ ਪਹਿਲਾ, ਦੂਜਾ ਜਾਂ ਤੀਜਾ ਸਥਾਨ ਸਭ ਤੋਂ ਘੱਟ ਕਿਫਾਇਤੀ ਤੇ ਪ੍ਰਮੁੱਖ ਬਾਜ਼ਾਰ ਰਿਹਾ ਹੈ। ਵੈਨਕੂਵਰ ਦੇ ਵਿੱਚ ਅੱਗ ਬੁਝਾਊ ਅਮਲੇ ਨੇ ਤੇਰਾਂ ਅੱਗਾਂ ਦਾ ਜਵਾਬ ਸੋਮਵਾਰ ਨੂੰ ਦਿੱਤਾ, ਜਿਨ੍ਹਾਂ ਦੇ ਵਿੱਚੋਂ ਚਾਰ ਵਿੱਚੋਂ ਇੱਕ ਸਮੇਂ ਬਲ ਰਹੀਆਂ ਸਨ ਅਤੇ ਇੱਕ ਜੋ ਜਾਣਬੁੱਝ ਕੇ ਲਗਾਈ ਜਾ ਰਹੀ ਹੈ। ਸਿਟੀ ਆਫ ਵੈਨਕੂਵਰ ਨੇ ਕਿਹਾ ਹੈ ਕਿ ਤੇਰਾਂ ਅੱਗਾਂ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜੀਆਂ ਨੇ ਉਹ ਨੁਕਸਾਨ ਅਧੀਨ ਪਾਈਆਂ ਗਈਆਂ। ਸਿਟੀ ਦਾ ਕਹਿਣਾ ਹੈ ਕਿ ਕਈ ਅੱਗਾਂ ਗਲਤੀ ਦੇ ਨਾਲ ਲੋਕਾਂ ਦੁਆਰਾ ਲਾਪਰਵਾਹੀ ਦੇ ਨਾਲ, ਯਾਨੀ ਕਿ ਸਿਗਰਟ ਨੋਸ਼ੀ ਦੀ ਸਮੱਗਰੀ ਨੂੰ ਸੁੱਟ ਦੇਣ ਕਰਕੇ ਹੋਈਆਂ ਸਨ ਤੇ ਇੱਕ ਜਿਹੜੀ ਹੈ ਉਹ ਇਗਨੀਸ਼ਨ ਸਮੱਗਰੀ ਦੀ ਦੁਰਘਟਨਾ ਦੇ ਨਾਲ ਜਿਹੜੀ ਹੈ ਹੋਈ ਹੈ ਅਤੇ ਇੱਕ ਘਟਨਾ ਜਾਣਬੁੱਝ ਕੇ ਜਿਹੜੀ ਹੈ ਉਹ ਮੇਨ ਗੈਸ ਦੇ ਨੇੜੇ ਲਗਾਈ ਗਈ ਸੀ। ਵੈਨਕੂਵਰ ਫਾਇਰ ਰੈਸਕਿਊ ਸਰਵਿਸਿਜ਼ ਦੇ ਸੂਚਨਾ ਅਧਿਕਾਰੀ ਨੇ ਕਿਹਾ ਹੈ ਕਿ ਇਹ ਉਹਨਾਂ ਅੱਗਾਂ ਦੀ ਕੁੱਲ ਗਿਣਤੀ ਨਹੀਂ ਸੀ ਜੋ ਚੁਣੌਤੀਪੂਰਨ ਸਨ, ਸਗੋਂ ਇੱਕੋ ਸਮੇਂ ਕਈਆਂ ਦਾ ਸਾਹਮਣਾ ਕਰਨਾ ਪਿਆ। ਪਰ ਸ਼ਹਿਰ ਦੇ ਵਿੱਚ ਵੱਖ-ਵੱਖ ਹਿੱਸਿਆਂ ਦੇ ਵਿੱਚ ਇੱਕੋ ਸਮੇਂ ਕਈ ਕੰਮਕਾਜੀ ਅੱਗਾਂ ਦਾ ਹੋਣਾ ਚੁਣੌਤੀਪੂਰਨ ਸਥਿਤੀ ਸੀ। ਵੈਨਕੂਵਰ ਦੇ ਵਿੱਚ ਅੱਗ ਲੱਗਣ ਦਾ ਮੁੱਖ ਕਾਰਨ ਵਿਸ਼ੇਸ਼ ਤੌਰ ਤੇ ਨਸ਼ੀਲੇ ਪਦਾਰਥਾਂ ਦੀ ਵਰਤੋਂ ਦੇ ਨਾਲ ਸੰਬੰਧਿਤ ਸਿਗਰਟਨੋਸ਼ੀ ਕਰਨ ਵਾਲਿਆਂ ਦੀ ਸਮੱਗਰੀ ਹੈ, ਜਿਸ ਦੇ ਵਿੱਚ ਸੋਮਵਾਰ ਨੂੰ ਤੇਰਾਂ ਵਿੱਚੋਂ ਚਾਰ ਸ਼ਾਮਿਲ ਸਨ। ਇਸੇ ਲਈ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਸਿਗਰਟ ਦੇ ਬਚੇ ਹੋਏ ਹਿੱਸੇ ਨੂੰ ਇੱਕ ਧਾਤ ਦੇ ਡੱਬੇ ਦੇ ਵਿੱਚ ਜਾਂ ਫਿਰ ਇਸ ਦੇ ਵਿੱਚ ਪਾਣੀ ਜਾਂ ਰੇਤ ਵਾਲੇ ਗੈਰ ਜਲਨਸ਼ੀਲ ਕੰਟੇਨਰ ਦੇ ਵਿੱਚ ਛੱਡਣਾ ਮਹੱਤਵਪੂਰਨ ਹੈ। ਜਾਣਕਾਰੀ ਦਿੰਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਈ ਲੋਕ ਸਿਗਰਟ ਦੇ ਜਿਹੜੇ ਬੇਟਸ ਨੇ, ਬੱਟਾਂ ਨੂੰ ਗੰਦਗੀ ਜਾਂ ਫਿਰ ਫੁੱਲਾਂ ਦੇ ਬਰਤਨ ਦੇ ਵਿੱਚ ਪਾ ਰਹੇ ਨੇ, ਪਰ ਉਹਨਾਂ ਨੂੰ ਛੱਡਣ ਦਾ ਸਹੀ ਤਰੀਕਾ ਨਹੀਂ ਅਪਣਾ ਰਹੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਗਰਮੀ ਤੇ ਖੁਸ਼ਕ ਸਥਿਤੀਆਂ ਦੇ ਨਾਲ ਅੱਗ ਹੋਰ ਵੀ ਤੇਜ਼ੀ ਨਾਲ ਬਲਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਲੋਕ ਇਸ ਤੱਥ ਦੇ ਆਦੀ ਹੋ ਗਏ ਨੇ ਕਿ ਅੱਗ ਜਿਹੜੀ ਹੈ ਉਹ ਇਕੱਲੇ ਠੰਡੇ ਮੌਸਮ ਦੇ ਵਿੱਚ ਜਿਹੜੀ ਹੈ ਉਹ ਨਹੀਂ ਹੁੰਦੀ, ਗਿੱਲੇ ਤੇ ਠੰਡੇ ਮੌਸਮ 'ਚ ਹੁੰਦੀ ਹੀ ਨਹੀਂ ਹੈ, ਉਹ ਅੱਗ ਦੇ ਭੜਕਣ ਦੀ ਉਮੀਦ ਨਹੀਂ ਕਰ ਪਾਉਂਦੇ। ਫਾਇਰ ਰੈਸਕਿਊ ਸਰਵਿਸਿਜ਼ ਇਨਫੋਰਮੇਸ਼ਨ ਅਫਸਰ ਦਾ ਕਹਿਣਾ ਹੈ ਕਿ ਸਭ ਤੋਂ ਵੱਧ ਸੰਬੰਧਿਤ ਅੱਗ ਦੀਆਂ ਜਿਹੜੀਆਂ ਘਟਨਾਵਾਂ ਨੇ, ਉਹਨਾਂ ਵਿੱਚੋਂ ਇੱਕ ਕਥਿਤ ਤੌਰ ਤੇ ਅੱਗ ਲਗਾਉਣ ਵਾਲੀ ਸੀ ਅਤੇ ਇੱਕ ਜਿਹੜੀ ਹੈ ਉਹ ਟਰਾਂਸਲਿੰਕ ਆਪਰੇਟਰ ਅੱਗ ਨੂੰ ਲੱਭਣ ਤੇ ਅੱਗ ਬੁਝਾਉਣ ਵਾਲੇ ਯੰਤਰ ਦੀ ਵਰਤੋਂ ਕਰਨ ਦੇ ਯੋਗ ਸੀ। ਉਹਨਾਂ ਕਿਹਾ ਕਿ ਵੈਨਕੂਵਰ ਪੁਲਿਸ ਵਿਭਾਗ ਦੇ ਵੱਲੋਂ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਬਹੁਤ ਸਾਰੀਆਂ ਅੱਗਾਂ ਜਿਹੜੀਆਂ ਨੇ ਉਹ ਮਨੁੱਖੀ ਕਾਰਨਾਂ ਕਰਕੇ ਹੀ ਲੱਗੀਆਂ ਦਿਖਾਈ ਦੇ ਰਹੀਆਂ ਨੇ ਤੇ ਵੈਨਕੂਵਰ ਦੇ ਘਰਾਂ ਦੇ ਵਿੱਚ ਵੀ ਅਣਗਹਿਲੀ ਇੱਕ ਵੱਡਾ ਮੁੱਦਾ ਬਣ ਰਹੀ ਹੈ। ਵਾਈਟ ਵਾਈਟ ਰੌਕ ਦੇ ਵਿੱਚ ਵੀ ਕੁਝ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਾਪਰੀਆਂ ਨੇ, ਜਿਨ੍ਹਾਂ ਦੇ ਵਿੱਚ ਕਈ ਕਾਰਨ ਮੰਨੇ ਜਾ ਰਹੇ ਨੇ ਤੇ ਇਹਨਾਂ ਵਿੱਚ ਇੱਕ ਕਾਰਨ ਇਹ ਵੀ ਹੈ ਕਿ ਜਿੱਥੇ ਗੈਸ ਕਈ ਵਾਰੀ ਔਨ ਰਹਿ ਜਾਂਦੀ ਹੈ, ਉਸ ਕਰਕੇ ਅਣਗਹਿਲੀ ਵੀ ਰਹਿ ਜਾਂਦੀ ਹੈ ਤੇ ਕਈ ਘਰਾਂ ਦੇ ਵਿੱਚ ਜਿਹੜੀਆਂ ਛੋਟੀਆਂ ਮੋਮਬੱਤੀਆਂ ਹੁੰਦੀਆਂ ਨੇ, ਉਹਦੇ ਕਰਕੇ ਅੱਗ ਜਿਹੜੀ ਹੈ ਉਹ ਸੁਲਗਦੀ ਰਹੀ ਤੇ ਉਹ ਵੀ ਅੱਗ ਲੱਗਣ ਦਾ ਕਾਰਨ ਜਿਹੜੀ ਹੈ ਕਈ ਮਾਮਲਿਆਂ 'ਚ ਬਣ ਚੁੱਕੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।